ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਸਿਹਤ ਵਿਭਾਗ ਵੱਲੋਂ ਅੱਜ?
ਅ, ਅੱਜ ਹੀ ਮਾਣਯੋਗ ਸਿਵਲ ਸਰਜਨ ਸਾਹਿਬ ਤੇ ਜ਼ਿਲ੍ਹਾ ਮਹਾਂਮਾਰੀ ਅਫਸਰ, ਉਹਨਾਂ ਦੇ ਹੁਕਮਾਂ ਤਹਿਤ ਜਿਹੜਾ ਅਰਬਨ ਅਬੋਹਰ ਦੇ ਵਿੱਚ ਹੈ, ਜਿੰਨਾ ਵੀ ਜਿਹੜਾ ਏਰੀਆ ਹੈ, ਉਹਦੇ ਵਿੱਚੋਂ ਜਿਹੜੇ ਪਾਣੀ ਦੇ ਜਿਹੜੇ ਸੈਂਪਲ ਹੈ ਉਹ ਲਏ ਜਾ ਰਹੇ ਹੈ, ਕਿਉਂਕਿ ਹੁਣ ਜਿਵੇਂ ਵੀ ਹੈ ਵੀ ਬਰਸਾਤ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਬਰਸਾਤਾਂ ਸ਼ੁਰੂ ਹੋ ਚੁੱਕੀਆਂ, ਤੇ ਇਹ ਹੈ ਵੀ ਕਿਸੇ ਵੀ ਏਰੀਏ ਦੇ ਵਿੱਚ ਜਿਹੜੀ ਹੈ ਵਾਟਰ ਬੋਰਨ ਡਿਜ਼ੀਜ਼ ਦੀ ਕੋਈ ਆਊਟਬ੍ਰੇਕਸ ਨਾ ਹੋਵੇ, ਜਿਵੇਂ ਡਾਇਰੀਆ, ਡਿਸੈਂਟਰੀ ਹੋ ਗਈ, ਟਾਈਫਾਇਡਸ ਵਗੈਰਾ। ਵੈਸੇ ਹਾਲੇ ਤੱਕ ਕੋਈ ਇੱਦਾਂ ਦੇ ਕੇਸ ਨਹੀਂ ਆ ਰਹੇ, ਪਰ ਫਿਰ ਵੀ ਮਾਣਯੋਗ ਸਿਵਲ ਸਰਜਨ ਸਾਹਿਬ ਸਾਡੇ ਚੰਦਰ ਸ਼ੇਖਰ ਜੀ, ਉਹਨਾਂ ਦੇ ਹੁਕਮਾਂ ਅਨੁਸਾਰ ਜਿਹੜਾ ਅਸੀਂ ਰੈਂਡਮਲੀ ਪੂਰੇ ਸ਼ਹਿਰ ਦੇ ਵਿੱਚੋਂ ਅਲੱਗ-ਅਲੱਗ ਏਰੀਏ ਵਿੱਚੋਂ ਪਾਣੀ ਦੇ ਸੈਂਪਲ ਜਿਹੜੇ ਲੈ ਕੇ ਆ, ਜਿਹੜੀ ਸਟੇਟ ਲੈਬ ਹੈ ਖਰੜ, ਉੱਥੇ ਭੇਜ ਰਹੇ ਆ ਜੀ।
ਕਿੰਨੇ ਕੁ ਸੈਂਪਲ ਅੱਜ ਤੱਕ ਲਏ ਗਏ ਆ ਤੁਹਾਡੇ ਵੱਲੋਂ, ਕਿਹੜੇ ਕਿਹੜੇ ਏਰੀਏ 'ਚ ਲਏ ਗਏ?
ਅ, ਸਾਡੀ ਟੀਮ ਵੱਲੋਂ ਪਿਛਲੇ ਹਫਤੇ ਦਸ ਸੈਂਪਲ ਲਏ ਗਏ ਸੀਗੇ ਜੀ, ਜਿਹੜੇ ਪਿਛਲੇ ਫਰਾਈਡੇ ਅਸੀਂ ਚੰਡੀਗੜ੍ਹ ਭੇਜਤੇ ਸੀਗੇ। ਉਹ ਉਹਦੇ ਚੋਂ ਸੰਤ ਨਗਰ ਦੇ ਵਿੱਚੋਂ ਇੱਕ ਸੈਂਪਲ ਲਿਆ ਸੀਗਾ ਜੀ, ਸੰਤ ਨਗਰ ਚੋਂ, ਅ, ਜੰਮੂ ਬਸਤੀ ਦੇ ਵਿੱਚੋਂ ਤੇ ਰਾਮਨਗਰ ਦੇ ਏਰੀਆ ਦੇ ਵਿੱਚੋਂ ਜਿਹੜੇ ਆ ਸੈਂਪਲ ਲੈ ਕੇ, ਇੱਕ ਇੰਦਰਾ ਨਗਰੀ ਸੌਰੀ, ਉੱਥੋਂ ਜਿਹੜੇ ਸੈਂਪਲ ਲੈ ਕੇ ਚੰਡੀਗੜ੍ਹ ਭੇਜੇ ਗਏ, ਜਿਨ੍ਹਾਂ ਦੀਆਂ ਰਿਪੋਰਟਾਂ ਅੱਜ ਆ ਜਾਣਗੀਆਂ ਜੀ।
ਅਹ ਇਹਦੀ ਰਿਪੋਰਟਾਂ ਅਗਰ ਜੇ ਕੋਈ ਫੇਲ ਆਉਂਦੀ ਹੈ ਤਾਂ ਅਨਦਰ ਕੀ ਕਾਰਵਾਈ ਕੀਤੀ ਜਾਊਗੀ?
ਹਾਂਜੀ, ਜੇ ਉਹ ਸਾਡੇ ਸੈਂਪਲ ਲਏ ਜਾਂਦੇ, ਜਿਵੇਂ ਸਟੇਟ ਤੇ ਭੇਜੇ ਜਾਂਦੇ ਆ, ਜੇਕਰ ਉਹਦੀ ਰਿਪੋਰਟ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਆਏਗੀ ਤਾਂ ਉਹ ਉਹਦੇ ਬਾਰੇ ਜਿਹੜੇ ਹੈ ਉੱਚ ਅਧਿਕਾਰੀਆਂ ਨੂੰ ਜਿਹੜਾ ਸਾਡੇ ਦੁਆਰਾ ਲਿਖ ਦਿੱਤਾ ਜਾਊਗਾ, ਨਾ ਰਿਪੋਰਟਾਂ ਭੇਜ ਦਿੱਤੀਆਂ ਜਾਣਗੀਆਂ ਵੀ ਆਹ ਇਹਨਾਂ ਦੀ ਰਿਪੋਰਟ ਆਈ ਹੈ। ਉਹ ਜੋ ਸਾਡੇ ਅ, ਉੱਚ ਅਧਿਕਾਰੀ ਨੇ ਉਹ ਉਹਦੇ ਤੇ ਜੋ ਵੀ ਬਣਦੀ ਕਾਰਵਾਈ ਕਰਨਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਅ, ਲੋਕਾਂ ਨੂੰ ਇਹ ਅਪੀਲ ਹੈ ਜੀ, ਕਿਉਂਕਿ ਹੁਣ ਬਰਸਾਤ ਦੇ ਦਿਨ ਸ਼ੁਰੂ ਹੋ ਚੁੱਕੇ ਹੈ, ਵਾਟਰ ਲੀਕਿੰਗ ਵੀ ਹੁੰਦੀ ਹੈ, ਵੀ ਜਿਹੜਾ ਪਾਣੀ ਹੈ ਉਹ ਸਾਫ਼ ਸੁਥਰਾ ਹੋਵੇ, ਵੀ ਮਤਲਬ ਕਿ ਉਹਨੂੰ ਚੰਗੀ ਤਰ੍ਹਾਂ ਜਾਂਚ ਕੇ ਪੀਣ। ਜੇ ਮੰਨ ਲਓ ਕਿਸੇ ਵੀ ਕਿਤੇ ਹੈ ਵੀ ਕੋਈ ਵਾਟਰ ਹੋਰ ਵੀ ਰਹੀ ਹੈ, ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ, ਤਾਂ ਉਹਨੂੰ ਨਾ ਪੀਤਾ ਜਾਵੇ। ਤੇ ਜੇਕਰ ਘਰ 'ਚ ਕਿਸੇ ਨੂੰ ਵੀ ਕੋਈ ਬਿਮਾਰ ਵਗੈਰਾ ਹੈ, ਕੋਈ ਡਾਇਰੀਆ ਦਸਤ ਹੁੰਦਾ, ਸਾਡੀ ਆਮ ਆਦਮੀ ਕਲੀਨਿਕਸ ਬਣੀਆਂ ਹੋਈਆਂ ਸਿਵਲ ਹਸਪੀਟਲ ਦੇ ਵਿੱਚ, ਉਹ ਤੁਰੰਤ ਜਿਹੜੀ ਸਾਨੂੰ ਜਾਣਕਾਰੀ ਦੇਣ ਤਾਂ ਜੋ ਉੱਥੋਂ ਏਰੀਏ ਦੇ ਜਿਹੜੇ ਆ ਆਊਟਬ੍ਰੇਕ ਤੋਂ ਰੋਕਿਆ ਜਾ ਸਕੇ।
ਸਰ, ਆਪਣਾ ਸ਼ੁਭ ਨਾਮ ਤੇ ਟੀਮ ਦਾ ਪੂਰੀ ਨਾਮ?
ਅ, ਮੇਰਾ ਨਾਮ ਟਹਿਲ ਸਿੰਘ ਹੈ ਜੀ, N V B D C branch incharge, ਤੇ ਮੇਰੇ ਨਾਲ ਨੇ ਜਗਦੀਸ਼, ਪਰਮਜੀਤ ਸਿੰਘ ਜੀ ਤੇ ਅਮਨਦੀਪ ਸਿੰਘ ਜੀ ਨੇ, ਸਾਡੀ ਟੀਮ ਦੇ ਮੈਂਬਰ ਨੇ। ਤੇ ਸਾਡੀਆਂ ਟੀਮਾਂ ਵੱਲੋਂ ਜਿਹੜਾ ਲਗਾਤਾਰ ਜਿਹੜੀਆਂ door to door anti larva ਗਤੀਵਿਧੀਆਂ ਵੀ ਸਾਡੀਆਂ ਟੀਮਾਂ ਦੁਆਰਾ ਕੀਤੀਆਂ ਜਾ ਰਹੀਆਂ।